ਹਾਂਜੀ, ਅੱਜ ਆਪਾਂ ਬਣਾਈਆਂ ਮੱਠੀਆਂ। ਇਹ ਮੱਠੀਆਂ ਹੈਗੀਆਂ ਸੂਜੀ ਤੇ ਆਟੇ ਤੇ ਮੈਦੇ ਦੀਆਂ ਮਿਕਸ। ਜਿਹੜੀ ਸਾਡੀ ਪਹਿਲੀ ਵੀਡੀਓ ਸੀਗੀ, ਉਹ ਸੀਗੀਆਂ ਸਿਰਫ ਆਟੇ ਤੇ ਮੈਦੇ ਦੀਆਂ ਮੱਠੀਆਂ। ਹਾਂਜੀ, ਇਹਦੇ ਵਿੱਚ ਆਪਾਂ ਇੱਕ ਚੀਜ਼ ਐਡ ਕਰਤੀ ਆ, ਉਹ ਹੈਗੀ ਸੂਜੀ। ਹਾਂਜੀ, ਤੁਸੀਂ ਦੇਖ ਸਕਦੇ ਜਿਹੜੀਆਂ ਮੱਠੀਆਂ ਸਾਡੀਆਂ ਬਿਲਕੁਲ ਹੀ ਵਧੀਆ ਤੇ ਖਸਤਾ ਹਾਲਤ, ਹਾਂਜੀ, ਕੁਰਕੁਰੀਆਂ, ਜਿੱਦਾਂ ਹਲਵਾਈ ਤੋਂ ਆਪਾਂ ਲੈ ਕੇ ਖਾਈ ਦੀਆਂ, ਹਾਂਜੀ, ਉਸ ਤਰੀਕੇ ਨਾਲ ਬਣਾਈਆਂ ਆਪਾਂ ਘਰ ਦੇ ਵਿੱਚ। ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਦੋਸਤਾਂ ਨੂੰ, ਤੁਹਾਡੇ ਆਪਣੇ ਚੈਨਲ ਸਨੀ ਕੁੱਕ ਦੇ ਵਿੱਚ। ਅੱਜ ਆਪਾਂ ਬਣਾਵਾਂਗੇ ਮੱਠੀਆਂ। ਆਪਾਂ ਮੱਠੀਆਂ ਵਾਸਤੇ ਮੈਦਾ ਲਿਆ, ਸੂਜੀ ਲਈ ਆ ਤੇ ਆਟਾ। ਹਾਂਜੀ, ਆਪਾਂ ਜਿਹੜਾ ਮੈਦਾ ਆ ਉਹਨੂੰ ਆਪਾਂ ਇੱਕ ਵੱਡੇ ਡੋਂਗੇ 'ਚ ਪਾ ਲਵਾਂਗੇ, ਉਹਦੇ ਵਿੱਚ ਪਾਵਾਂਗੇ ਨਮਕ। ਹਾਂਜੀ, ਤੇ ਨਮਕ ਪਾਉਣ ਤੋਂ ਬਾਅਦ ਜਵੈਣ ਪਾ ਦੇਵਾਂਗੇ। ਜਵੈਣ ਪਾ ਤੋਂ ਬਾਅਦ ਇੱਕ ਕੌਲੀ ਆਪਾਂ ਸੂਜੀ ਪਾ ਦੇਵਾਂਗੇ ਇਹਦੇ ਵਿੱਚ। ਉਸ ਤੋਂ ਬਾਅਦ ਇੱਕ ਕੌਲੀ ਆਟੇ ਦੀ ਪਾ ਦੇਵਾਂਗੇ। ਹਾਂਜੀ, ਤੇ ਆਪਾਂ ਇਹਨੂੰ ਹੱਥ ਦੇ ਨਾਲ ਮਿਕਸ ਕਰ ਲਵਾਂਗੇ। ਪਹਿਲਾਂ ਆਪਾਂ ਇੱਕ ਚਮਚਾ ਪਾ ਦੇਵਾਂਗੇ ਇਹਦੇ ਵਿੱਚ ਰਿਫਾਇੰਡ। ਹਾਂਜੀ, ਤੇ ਆਪਾਂ ਇਹਨੂੰ ਹੱਥ ਨਾਲ ਮਿਕਸ ਕਰ ਲਵਾਂਗੇ। ਹਾਂਜੀ, ਇਸ ਤਰੀਕੇ ਨਾਲ ਮਿਕਸ ਕਰਕੇ ਹੌਲੀ ਹੌਲੀ ਜਦ ਆਪਣਾ ਸਾਰਾ ਮਸਾਲਾ ਵਿੱਚ ਰਲ ਜਾਵੇ, ਹਾਂਜੀ, ਤੇ ਆਪਾਂ ਇਹਦੇ ਵਿੱਚ ਪਾਣੀ ਪਾ ਕੇ ਇਹਨੂੰ ਗੁੰਨ ਲਵਾਂਗੇ ਹੌਲੀ ਹੌਲੀ। ਇੱਕੋ ਦਮ ਪਾਣੀ ਨਹੀਂ ਸਿੱਟਣਾ, ਹੌਲੀ ਹੌਲੀ ਪਾਣੀ ਸਿੱਟ ਕੇ, ਹਾਂਜੀ, ਹੱਥ ਨਾਲ ਮਲੀ ਜਾਣਾ। ਹਾਂਜੀ, ਇਸ ਤਰੀਕੇ ਨਾਲ ਹੌਲੀ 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 ਜ਼ਿਆਦਾ ਆਪਾਂ ਮਲੀ ਜਾਣਾ ਇਹਨੂੰ, ਇਹਨੇ ਥੋੜ੍ਹਾ ਜਿਹਾ ਸਖਤ ਜਿਹਾ ਹੋ ਜਾਣਾ। ਹਾਂਜੀ, ਤੇ ਆਪਾਂ ਇਸ ਤਰੀਕੇ ਨਾਲ ਇਹਨੂੰ ਛੋਟੇ ਛੋਟੇ ਇਹਦੇ ਪੇੜੇ ਕੱਟ ਲਵਾਂਗੇ, ਜਿੱਦਾਂ ਮੱਠੀ ਸਾਈਜ਼ ਹੁੰਦੇ ਆ। ਹਾਂਜੀ, ਤੇ ਤੁਸੀਂ ਕੋਈ ਬੇਲਣੇ ਵਗੈਰਾ ਨਾਲ ਜਾਂ ਤੁਸੀਂ ਕੋਈ ਸੈਂਚੇ ਵਗੈਰਾ ਨਹੀਂ ਬਣਾ ਸਕਦੇ ਹੋ। ਹਾਂਜੀ, ਤੇ ਆਪਾਂ ਇਹਨੂੰ ਹੱਥ ਨਾਲ ਹੀ ਬਣਾਵਾਂਗੇ ਇਸ ਤਰੀਕੇ ਦੇ ਨਾਲ। ਹੌਲੀ ਹੌਲੀ ਆਪਾਂ ਹੱਥ ਨਾਲ ਇਹਨੂੰ ਸ਼ੇਪ ਦੇ ਦੇਵਾਂਗੇ, ਜਿੱਦਾਂ ਮੱਠੀ ਦੀ ਸ਼ੇਪ ਹੁੰਦੀ ਹੈ ਜੀ, ਹੌਲੀ ਹੌਲੀ ਸ਼ੇਪ ਇਸ ਤਰੀਕੇ ਨਾਲ ਆਪਾਂ ਹੱਥ ਨਾਲ ਸਾਰੀਆਂ ਮੱਠੀਆਂ ਬਣਾ ਲਵਾਂਗੇ। ਹਾਂਜੀ, ਇਸ ਤਰੀਕੇ ਦੇ ਨਾਲ ਆਪਾਂ ਹੌਲੀ ਹੌਲੀ ਸਾਰੀਆਂ ਮੱਠੀਆਂ, ਹਾਂਜੀ, ਜਿਹੜੀ ਸਾਡੀਆਂ ਮੱਠੀਆਂ ਤਕਰੀਬਨ ਸਾਰੀਆਂ ਬਣ ਚੁੱਕੀਆਂ ਤੇ ਆਪਾਂ ਇੱਕੋ ਸਾਈਜ਼ ਦੀਆਂ ਸਾਰੀਆਂ ਬਣਾਈਆਂ। ਹਾਂਜੀ, ਗੈਸ ਔਨ ਕਰਕੇ ਉੱਪਰ ਆਪਾਂ ਕੜਾਹੀ ਰੱਖ ਦੇਵਾਂਗੇ, ਵਿੱਚ ਆਪਾਂ ਸਰ੍ਹੋਂ ਦਾ ਤੇਲ ਪਾ ਲਿਆ ਸੀਗਾ। ਤੇ ਉਸ ਤੋਂ ਬਾਅਦ ਜਿਹੜੀਆਂ ਮੱਠੀਆਂ ਆ, ਇਹਨਾਂ ਨੂੰ ਹੌਲੀ ਹੌਲੀ ਸਾਰੀਆਂ ਨੂੰ ਇੱਕ ਇੱਕ ਦੋ ਦੋ ਪੀਸ ਕਰਕੇ ਛੱਡਾਂਗੇ ਤੇਲ ਦੇ ਵਿੱਚ। ਹਾਂਜੀ, ਆਪਾਂ ਕਿਸੇ ਝਰਨੀ ਜਾਂ ਵੱਡੇ ਚਮਚੇ ਨਾਲ ਮਦਦ ਦੇ ਨਾਲ ਆਪਾਂ ਇਹਨੂੰ ਬਾਹਰ ਕੱਢ ਲਵਾਂਗੇ ਹੌਲੀ ਹੌਲੀ। ਤੁਸੀਂ ਦੇਖ ਸਕਦੇ ਜਿਹੜੀ ਮੱਠੀਆਂ ਸਾਡੀਆਂ ਤਲ ਹੋ ਰਹੀਆਂ ਨੇ। ਹਾਂਜੀ, ਤੇ ਹੌਲੀ ਹੌਲੀ ਆਪਾਂ ਤਲ ਕੇ ਇਹਨਾਂ ਨੂੰ ਕੱਢ ਲਵਾਂਗੇ। ਹਾਂਜੀ, ਜਿਹੜੀ ਸਾਡੀ ਮੱਠੀਆਂ ਤਕਰੀਬਨ ਬਣ ਕੇ ਤਿਆਰ ਹੋ ਚੁੱਕੀਆਂ, ਤੁਸੀਂ ਦੇਖ ਸਕਦੇ ਜਿਹੜੀਆਂ ਐਨ ਵਧੀਆ ਤਰੀਕੇ ਨਾਲ ਬਣੀਆਂ। ਹਾਂਜੀ, ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ ਤੇ ਸ਼ੇਅਰ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਜੀ।